ਹਾਂਜੀ ਦੋਸਤੋ, ਨਮਸਕਾਰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਔਰ ਇਸ ਵਕਤ ਅਸੀਂ ਬਿਲਾਸਪੁਰ ਪਿੰਡ ਬਾੜੀਆਂ, ਇਹ ਹੁਸ਼ਿਆਰਪੁਰ ਡਿਸਟ੍ਰਿਕਟ 'ਚ ਪੈਂਦਾ ਆ, ਤੇ ਬਾਬਾ ਜੀ ਦੇ ਨਾਲ ਅਸੀਂ, ਸੰਤ ਜਸਵਿੰਦਰ ਸਿੰਘ ਜੀ ਦੇ ਨਾਲ ਅਸੀਂ ਪਹੁੰਚੇ ਹਾਂ ਇੱਥੇ। ਤੇ ਸਾਡੇ ਨਾਲ ਕਿਸਾਨ ਭਰਾ ਗੁਰਚਰਨ ਜੀ ਹੈਗੇ ਆ, ਜਿਨ੍ਹਾਂ ਨੇ ਭੂਅਸਤਰ ਦਾ ਅ, ਮੱਕੀ ਦੇ ਵਿੱਚ ਬਹੁਤ ਹੀ ਸ਼ਾਨਦਾਰ ਰਿਜ਼ਲਟ ਲਿਆ ਆ। ਅਸੀਂ ਉਹਨਾਂ ਦੀ ਜ਼ੁਬਾਨੀ ਸੁਣਾਂਗੇ ਕਿ ਉਹ ਕੀ ਕਹਿਣਾ ਚਾਹੁੰਦੇ ਕਿ ਕਿਸ ਤਰ੍ਹਾਂ ਦਾ ਰਿਜ਼ਲਟ ਉਹਨਾਂ ਨੂੰ ਮਿਲਿਆ ਆ। ਹਾਂਜੀ ਗੁਰਚਰਨ ਜੀ।
ਹਾਂਜੀ, ਰਿਜ਼ਲਟ ਬਹੁਤ ਵਧੀਆ ਮਿਲਿਆ ਜੀ। ਅਸੀਂ ਬਾਬਿਆਂ ਤੋਂ ਦੋ ਪੈਕਟ ਲਿਆਂਦੇ ਸੀ ਤੇ ਅਸੀਂ ਮੱਕੀ ਦੇ ਵਿੱਚ ਪਾਏ ਆ ਤੇ ਮੱਕੀ ਬਹੁਤ ਸਾਡੀ ਖਰੀ ਆ।
ਉੱਚੇ ਨੂੰ ਕਰੋ।
ਖੇਤ ਇੰਨੇ ਚੰਗੇ ਨਹੀਂ ਹੈਗੇ, ਖੇਤ ਮਾੜੇ ਆ, ਪਰ ਇਹਨਾਂ ਨੇ ਸਾਨੂੰ ਬਹੁਤ ਵਧੀਆ ਚਾ- ਅਸਰ ਦਿਖਾਇਆ।
ਓਕੇ, ਤੇ ਕਿੰਨੇ ਕੁ ਚਿਰ ਦੀ ਹੋ ਗਈ ਮੱਕੀ?
ਮੱਕੀ ਹਜੇ
ਆ ਦੋਸਤੋ, ਮੱਕੀ ਹੈ ਸਾਰੀ।
ਡੇਢ ਕੁ ਮਹੀਨੇ ਦੀ ਹੋਈ ਆ।
ਅੱਛਾ।
ਹਾਂਜੀ।
ਤੇ ਕੀ ਕਹਿੰਦੇ ਆ ਬਾਕੀ ਦੇ ਕਿਸਾਨ, ਕੀ ਕਹਿੰਦੇ ਇਹਦੇ ਬਾਰੇ, ਮੱਕੀ ਬਾਰੇ ਤੁਹਾਡੀ?
ਮੱਕੀ ਬਾਰੇ ਸਾਰੇ ਖੁਸ਼ ਆ।
ਅੱਛਾ।
ਹਾਂਜੀ, ਕਹਿੰਦੇ ਵੀ ਬਹੁਤ ਵਧੀਆ ਮੱਕੀ ਆ।
ਚਲੋ, ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ,
ਤੁਸੀਂ ਕਿਸਾਨ ਭਰਾਵਾਂ ਨੂੰ ਕੀ ਅ, ਅ, ਸਲਾਹ ਦੇਣਾ ਚਾਹੋਗੇ?
ਅਸੀਂ ਤਾਂ ਇਹੀ ਸਲਾਹ ਦੇਵਾਂਗੇ ਵੀ ਇਹ ਦਵਾਈ ਜਿਹੜੀ ਅਸੀਂ ਪਾਈ ਆ ਤਾਂ ਤੁਸੀਂ ਵੀ ਇਹੀ ਪਾਓ।
ਭੂਅਸਤਰਾ ਦਾ, ਹਨਾ?
ਬਹੁਤ, ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਰਿਜ਼ਲਟ ਵਧੀਆ ਮਿਲਣਗੇ ਇਹਦੇ ਨਾਲ?
ਹਾਂਜੀ ਹਾਂਜੀ।
ਅ, ਹੋਰ ਬਾਬਾ ਜੀ, ਤੁਸੀਂ ਕੀ ਕਹਿੰਦੇ ਹੋ?
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਰਦਾਰ ਗੁਰਚਰਨ ਸਿੰਘ ਜੀ, ਇਹਨਾਂ ਦਾ ਪਿੰਡ ਬਿਲਾਸਪੁਰ ਆ ਤੇ ਇਹ ਡੇਰੇ ਵਿਖੇ ਗਏ ਸੀਗੇ ਕੁਝ ਸਮਾਂ ਪਹਿਲਾਂ, ਤੇ ਉੱਥੇ ਸਾਡੇ ਸੋਨਮਾ ਬ੍ਰਿਜ ਜੀ ਸਾਡੇ ਕੋਲ ਜਿਹੜਾ ਹੈ ਭੂ ਅਸਤਰਾਂ ਦੀਆਂ ਜਿਹੜੀਆਂ ਅਸੀਂ ਅਸੀਂ ਚੌਦਾਂ ਕੁ ਪੇਟੀਆਂ ਉਸ ਲਈ ਮੰਗਾਈਆਂ ਸੀਆਂ। ਤੇ ਜਦੋਂ ਡੇਰੇ ਵਿਖੇ ਪਹੁੰਚੇ ਤੇ ਇਹਨਾਂ ਨੇ ਕਿਹਾ ਵੀ ਬਾਬਾ ਜੀ, ਆਹ ਦਵਾਈਆਂ ਦਾ ਤਾਂ ਕੰਮ ਕਰਦੇ ਸੀ, ਆਹ ਕਾਹਦੀਆਂ ਪੇਟੀਆਂ ਰੱਖੀਆਂ? ਤਾਂ ਫਿਰ ਇਹਨਾਂ ਨੂੰ ਮੈਂ ਦੱਸਿਆ, ਮੈਂ ਕਿਹਾ ਤੁਹਾਡੇ ਕੰਮ ਵਾਲੀਆਂ ਆਉਣ ਵਾਲੀਆਂ ਇਹ ਪੇਟੀਆਂ ਆ। ਤੇ ਕਹਿੰਦੇ ਸਾਡੇ ਕਿਹੜੀਆਂ ਕੰਮ ਆਉਣੀਆਂ? ਮੈਂ ਕਿਹਾ ਵੀ ਸਾ ਤੁਹਾਡੇ ਕੰਮ ਇਹ ਆਉਣੀਆਂ ਵੀ ਜਿਹੜੀ ਤੁਸੀਂ ਫਸਲ ਕਿਹੜੀ ਬੀਜੀ ਆ ਜਾਂ ਕਿਹੜੀ ਬੀਜਣੇ ਵਾਲੀ ਆ। ਕਹਿੰਦੇ ਅਸੀਂ ਹੁਣ ਅੱਗੇ ਜਿਹੜੀ ਆ ਮੱਕੀ ਬੀਜਣੀ ਆ ਤੇ ਝੋਨਾ ਬੀਜਣਾ। ਤੇ ਫਿਰ ਇਹਨਾਂ ਨੇ ਜਿਹੜਾ ਸੀ ਉਹ ਪਹਿਲਾਂ ਇੱਕ ਪੈਕਟ ਲਿਆ, ਤੇ ਫਿਰ ਉਹ ਤੋਂ ਬਾਅਦ ਫਿਰ ਇਹਨਾਂ ਨੇ ਕਿਹਾ ਥੋੜ੍ਹੇ ਕੁ ਚਿਰ ਬਾਅਦ ਇਹਨਾਂ ਨੇ ਆਪਣੇ ਸਬਜ਼ੀ ਬੀਜੀ ਹੋਈ ਸੀ, ਉਹਦੇ ਵਿੱਚ ਪੈਕਟ ਪਾਇਆ ਇੱਕ, ਉਹਦੇ ਵਿੱਚ ਰਿਜ਼ਲਟ ਹੀ ਨਹੀਂ ਫਿਰ ਦੇਖਿਆ ਵੀ ਬਹੁਤ ਵਧੀਆ ਆਇਆ। ਫਿਰ ਉਹ ਤੋਂ ਬਾਅਦ ਸਬਜ਼ੀ ਵੀ ਬਹੁਤ ਵਧੀਆ, ਉਹਦਾ ਝਾੜ ਵੀ ਵਧੀਆ ਰਿਹਾ। ਤਾਂ ਫਿਰ ਉਹਨੇ ਨਾ ਹੁਣ ਮੱਕੀ ਬੀਜੀ ਆ ਤੇ ਉਹਦੇ ਮੱਕੀ ਦੇ ਵਿੱਚ ਫਿਰ ਇਹਨਾਂ ਨੇ ਜਿਹੜਾ ਹੈ ਉਹ ਇੱਕ ਕਿੱਲੇ ਦੇ ਵਿੱਚ ਦੋ ਪੈਕਟ ਪਾਏ ਨੇ।
ਔਰ ਅੱਜ ਅਸੀਂ ਆਏ ਸੀ ਇੱਥੇ ਬਿਲਾਸਪੁਰ, ਕਿਸਾਨਾਂ ਦੇ ਨਾਲ ਮੀਟਿੰਗ ਕੀਤੀ। ਮੀਟਿੰਗ ਕਰਨ ਤੋਂ ਬਾਅਦ ਫਿਰ ਇਹਨਾਂ ਨੂੰ ਪੁੱਛਿਆ, ਇਹਨਾਂ ਨੇ ਦੱਸਿਆ ਵੀ ਜਿਹੜੀ ਆ ਮੱਕੀ ਤਾਂ ਜਿਹੜੀ ਬਹੁਤ ਟਾਂਡੇ ਬੜੇ ਮੋਟੇ ਆ, ਵੀ ਉਹ ਡਰ ਨਹੀਂ ਕੋਈ ਵੀ ਹਨੇਰੀ ਦਾ ਵੀ ਹੋਵੇ ਜਾਂ ਕੁਛ ਵੀ ਹੋਵੇ, ਵੀ ਬਹੁਤ ਵਧੀਆ ਟਾਂਡੇ ਆ। ਤੇ ਤੁਸੀਂ ਮੈਂ ਤੁਹਾਨੂੰ ਦਿਖਾ ਦਾਂ, ਦੇਖੋ ਕਿੰਨੇ ਮੋਟੇ ਮੋਟੇ ਟਾਂਡੇ ਹੈਗੇ ਆ। ਜਿੱਦਾਂ ਗੰਨੇ ਹੁੰਦੇ ਆ ਇਦਾਂ ਲੱਗਦੇ ਆ, ਜਿੱਦਾਂ ਗੰਨੇ ਬੀਜੇ ਆ ਇਦਾਂ ਲੱਗਦੇ ਆ ਟਾਂਡੇ, ਦੇਖੋ। ਇਸ ਕਰਕੇ ਇਹਨਾਂ ਨੂੰ ਫਿਰ ਅਸੀਂ ਕਿਹਾ ਵੀ ਕਿੱਥੇ ਕੁ ਤੱਕ ਪਹੁੰਚ ਗਏ? ਕਹਿੰਦੇ ਵੀ ਹਜੇ ਤਾਂ ਡੇਢ ਕੁ ਮਹੀਨਾ ਹੋਇਆ, ਵੀ ਪੂਣਾ ਤੱਕ ਤਾਂ ਹਜੇ ਆਈ ਨਹੀਂ, ਤੇ ਜਦੋਂ ਪੂਣਾ ਦੇ ਉੱਤੇ ਆਊਗੀ ਤਾਂ ਫਿਰ ਆਪਾਂ ਫੇਰ ਬਣਾ ਲਾਂਗੇ, ਵੀ ਤੁਸੀਂ ਇੱਕ ਵਾਰ ਦੇਖੋ ਜ਼ਰੂਰ। ਤੇ ਅਸੀਂ ਕਿਹਾ ਵੀ ਤੁਹਾਡੇ ਆਂਢ ਗੁਆਂਢ ਕੀ ਕਹਿੰਦੇ? ਵੀ ਸਾਰੇ ਕਹਿੰਦੇ, ਕਿਸਾਨ ਕਹਿੰਦੇ ਵੀ ਤੁਸੀਂ ਪਾਇਆ ਕੀ ਆ, ਦੱਸੋ ਸਾਨੂੰ ਤਾਂ, ਦੱਸੋ ਤਾਂ ਸਹੀ। ਕਹਿੰਦੇ ਹਜੇ ਮੈਂ ਉਹਨਾਂ ਨੂੰ ਦੱਸਿਆ ਨਹੀਂ ਵੀ ਕੀ ਪਾਇਆ, ਵੀ ਜਦੋਂ ਇਹਦਾ ਐਨ ਪੂਰਾ ਰਿਜ਼ਲਟ ਹੋ ਜਾਊਗਾ, ਇਹਨਾਂ ਨੂੰ ਛੱਲੀਆਂ ਕਿੰਨੀਆਂ ਕਿੰਨੀਆਂ ਲੱਗਦੀਆਂ ਸਾਰੀਆਂ ਆਪਾਂ ਦੇਖਾਂਗੇ, ਫੇਰ ਕਹਿੰਦੇ ਉਹਨਾਂ ਨੂੰ ਦੱਸਾਂਗੇ ਵੀ ਆਹ ਚੀਜ਼ ਪਾਈ ਹੈ, ਵੀ ਤੁਸੀਂ ਵੀ ਪਾਓ। ਇਸ ਕਰਕੇ ਜਿਹੜਾ ਹੈ ਸਾਡੇ ਜਿਹੜੀ ਕੰਪਨੀ ਨੇ ਭੂ ਆਸਤਰਾ ਬਣਾਇਆ, ਬਹੁਤ ਵਧੀਆ ਬਣਾਇਆ ਤੇ ਜ਼ਹਿਰ ਮੁਕਤ ਹੈ। ਅੱਜ ਜਿਹੜਾ ਹੈ ਕਿਸਾਨ ਨੂੰ ਅੰਨਦਾਤਾ ਕਿਹਾ ਜਾਂਦਾ ਹੈ। ਜੇ ਕਿਸਾਨ ਜਿਹੜਾ ਹੈ ਇਸ ਚੀਜ਼ ਨੂੰ ਵਰਤੂਗਾ, ਸਾਰਿਆਂ ਨੂੰ ਕਹਿੰਦੇ ਆਪਾਂ ਜਦੋਂ ਵੀ ਆਪਾਂ ਕਿਸਾਨ ਮਜ਼ਦੂਰ ਏਕਤਾ ਜਦੋਂ ਹੋਈ ਸੀ ਤੇ ਉਸ ਵੇਲੇ ਸਾਰਿਆਂ ਨੂੰ ਇਹ ਕਿਹਾ ਜਾਂਦਾ ਵੀ ਕਿਸਾਨ ਜਿਹੜਾ ਹੈ ਉਹ ਅੰਨਦਾਤਾ ਹੈ। ਉਹ ਜਿਹੜੇ ਸਮਝਦਾਰ ਕਿਸਾਨ ਨੇ ਉਹ ਜ਼ਹਿਰ ਮੁਕਤ ਖੇਤੀ ਨੂੰ ਤਿਆਰ ਹੋ ਗਏ ਆ, ਔਰ ਜਿਹੜੇ ਹਜੇ ਨਹੀਂ ਸਮਝ ਪਈ, ਕਿਉਂਕਿ ਹਰ ਇੱਕ ਨੂੰ ਸਮਝ ਆਉਣੀ ਜ਼ਰੂਰੀ ਨਹੀਂ, ਕਿਉਂਕਿ ਕਈਆਂ ਨੇ ਇੰਨਾ ਹੀ ਹੁੰਦਾ ਵੀ ਸਾਨੂੰ ਤਾਂ ਜਿਹੜਾ ਝਾੜ ਚਾਹੀਦਾ, ਵੱਧ ਤੋਂ ਵੱਧ ਝਾੜ ਚਾਹੀਦਾ। ਉਹਨਾਂ ਨੂੰ ਦੱਸੀਦਾ ਵੀ ਜਿੰਨਾ ਜਿਹੜੀਆਂ ਤੁਸੀਂ ਜ਼ਹਿਰਾਂ ਪਾਉਂਦੇ ਆ ਉਹਦੇ ਨਾਲ ਵੀ ਵੱਧ ਝਾੜ ਆ, ਪਰ ਨਹੀਂ ਹਜੇ ਕਈ ਸਮਝਦੇ, ਹੌਲੀ ਹੌਲੀ ਕਈ ਸਮਝਣਗੇ, ਜਦੋਂ ਅਕਾਲ ਪੁਰਖ ਅੰਤਰਜਾਮੀ ਕਰੂ ਕਿਰਪਾ ਉਸ ਵੇਲੇ ਉਹ ਸਮਝਣਗੇ। ਪਰ ਜਿਹੜਾ ਹੈ ਜਿਹੜੇ ਕਿਸਾਨ ਭਰਾ ਸਮਝ ਗਏ ਆ ਵੀ ਅਸੀਂ ਜਿਹੜਾ ਹੈ ਦੁਨੀਆ ਸੰਸਾਰ ਤੇ ਕਲੰਕ ਨਹੀਂ ਖੱਟਣਾ, ਅਸੀਂ ਜਿਹੜਾ ਜ਼ਹਿਰ ਮੁਕਤ ਧਰਤੀ ਨੂੰ ਜਿਹੜਾ ਹੈ, ਗੁਰੂ ਸਾਹਿਬ ਕਹਿੰਦੇ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਸਾਡੀਆਂ ਜਿਹੜੇ ਗੁਰੂ ਸਾਹਿਬ ਨੇ ਸਾਨੂੰ ਉਪਦੇਸ਼ ਦਿੱਤਾ ਹੈ। ਇਸ ਕਰਕੇ ਹਵਾ ਜਿਹੜੀ ਅਸ਼ੁੱਧਤਾ ਤਾਂ ਹੀ ਹੋਊਗੀ ਜੇ ਅਸੀਂ ਜਿਹੜੇ ਦਰਖਤ ਲਗਾਵਾਂਗੇ, ਤੇ ਆਪਾਂ ਨੂੰ ਪਤਾ ਲੱਗੇਗਾ ਕਰੋਨਾ ਦੇ ਵਿੱਚ ਕਿੱਦਾਂ ਕਿੱਦਾਂ ਸਾਨੂੰ ਜਿਹੜੇ ਆਕਸੀਜਨ ਦੇ ਸਿਲੰਡਰ ਕਿੱਦਾਂ ਮਿਲੇ ਸੀ ਔਰ ਕਿਹਨਾਂ ਦੀਆਂ ਜਾਨਾਂ ਚਲੀਆਂ ਗਈਆਂ। ਔਰ ਜਿਹੜਾ ਪਾਣੀ ਹੈ ਇਹਨੂੰ ਵੀ ਬਚਾਉਣ ਦੀ ਲੋੜ ਆ। ਪੰਜਾਬ ਦੀ ਧਰਤੀ ਤੇ ਕਿੰਨਾ ਪਾਣੀ ਜਿਹੜਾ ਉਹ ਥੱਲੇ ਚਲੇ ਗਿਆ। ਕਿਤੇ ਜਿਹੜਾ ਆਪਾਂ ਪਹਿਲਾਂ ਨਲਕੇ ਦੇਖਦੇ ਸੀ ਪੈਂਤੀ ਚਾਲੀ ਫੁੱਟ ਤੇ ਲੱਗ ਜਾਂਦਾ ਸੀ, ਹੁਣ ਦੋ ਦੋ ਢਾਈ ਢਾਈ ਸੌ ਫੁੱਟ ਤੇ ਜਿਹੜਾ ਉਹ ਜਿਹੜਾ ਆਪਾਂ ਬੋਰ ਕਰਾਉਂਦੇ ਆ, ਕੋਈ ਤਿੰਨ ਸੌ ਕਰਾਉਂਦਾ, ਕੋਈ ਚਾਰ ਸੌ ਕਰਾਉਂਦਾ, ਪਾਣੀ ਜਿਹੜਾ ਹੈ ਉਹ ਥੱਲੇ ਥੱਲੇ ਜਾਈ ਜਾਂਦਾ। ਜਿਹੜੇ ਉਹਦੇ ਨਾਲ ਜਿਹੜਾ ਪਾਣੀ ਦਾ ਘਾਟ ਪਊਗਾ, ਆਪਾਂ ਕੀ ਆਪਣੇ ਬੱਚਿਆਂ ਨੂੰ ਗਾਹਾਂ ਦੇ ਕੇ ਜਾਵਾਂਗੇ, ਹਨਾ?
ਇੱਕ ਧਰਤੀ ਮਾਤਾ, ਜਿਹਨੂੰ ਆਪਾਂ ਕਹਿੰਦੇ ਵੀ ਧਰਤੀ ਸਾਨੂੰ ਮਾਤਾ ਖਾਣ ਨੂੰ ਦਿੰਦੀ ਆ। ਜਦੋਂ ਬੱਚਾ ਪੈਦਾ ਹੁੰਦਾ, ਮਾਤਾ ਦਾ ਦੁੱਧ ਪੀਂਦਾ ਹੈ। ਜਦੋਂ ਸੰਸਾਰ ਤੇ ਪੈਰ ਕਦਮ ਧਰਦਾ ਹੈ, ਉਹ ਖਾਣ ਪੀਣ ਲੱਗਦਾ। ਧਰਤੀ ਮਾਤਾ ਦੀਆਂ ਸਾਰੀਆਂ ਚੀਜ਼ਾਂ ਆਪਾਂ ਬਨਸਪਤੀ ਤੋਂ ਸਾਰੇ ਖਾਂਦੇ ਆ, ਚਾਹੇ ਫਲ ਫਰੂਟ ਖਾਂਦੇ ਆ, ਚਾਹੇ ਫਸਲਾਂ ਖਾਂਦੇ ਆ, ਚਾਹੇ ਅੰਨ ਖਾਂਦੇ ਆ। ਪਰ ਜਦੋਂ ਆਪਾਂ ਧਰਤੀ ਮਾਤਾ ਦੀ ਜਿਹੜੀ ਰੱਖਿਆ ਨਾ ਕੀਤੀ ਤੇ ਸਮਾਂ ਪਾ ਕੇ ਜਿਹੜਾ ਹੈ, ਜਿਹੜੇ ਸਮਝ ਗਏ ਆ, ਉਹਨਾਂ ਨੇ ਆਪਣੀ ਧਰਤੀ ਮਾਂ ਨੂੰ ਜਿਹੜਾ ਬਚਾ ਲੈਣਾ, ਉਹ ਸੰਸਾਰ ਦੇ ਵਿੱਚ ਵੀ ਸੋਭਾ ਖੱਟ ਕੇ ਜਾਂਦੇ ਨੇ। ਤੇ ਜਿਹੜੇ ਜ਼ਹਿਰਾਂ ਪਾਈ ਜਾਣਗੇ, ਜਦੋਂ ਉਹਨਾਂ ਦੇ ਖੇਤ ਜਿਹੜੇ ਆ ਉਹਨਾਂ ਨੂੰ ਕੈਂਸਰ ਹੋ ਜਾਊਗਾ, ਫਿਰ ਜਦੋਂ ਪਛਤਾਉਣਗੇ, ਫਿਰ ਉਹ ਕੇਵਲ ਤੇ ਕੇਵਲ ਪਛਤਾਵਾ ਰਹਿ ਜਾਣਾ। ਪਤਾ ਸਾਰਿਆਂ ਨੂੰ ਬਠਿੰਡਾ, ਸੰਗਰੂਰ ਵਾਲਾ ਕਿੰਨੇ ਕਿੰਨੇ ਖੇਤ ਆ ਜਿਹਦੇ ਵਿੱਚ ਜਿਹੜਾ ਹੈ ਉਹਨਾਂ ਨੇ ਆਲੇ ਦੁਆਲੇ ਵਾੜ ਕਰ ਦਿੱਤੇ ਵੀ ਉਹਦੇ ਵਿੱਚ ਨਹੀਂ ਘੁੰਮਣਾ। ਤੇ ਉਹ ਜੇ ਆਪਾਂ ਕਹਿੰਦੇ ਉਹਦੇ ਵਿੱਚ ਦੋ ਵਾਰੀ ਗੇੜਾ ਮਾਰਿਆ ਤੇ ਸਾਰੇ ਸਰੀਰ ਦੇ ਵਿੱਚ ਵਾਇਰਸ ਫੈਲ ਜਾਊਗਾ। ਇਸ ਕਰਕੇ ਕਿਸਾਨ ਵੀਰਾਂ ਨੂੰ ਤੇ ਬੇਨਤੀ ਹੈ ਵੀ ਇਸ ਜਿਹੜਾ ਹੈ ਸਾਡੀ ਕੰਪਨੀ ਨੇ, ਐਮ ਆਈ ਲਾਈਫ ਸਟਾਈਲ ਕੰਪਨੀ ਨੇ ਪੂਆ ਅਸਤਰਾ ਬਣਾਇਆ ਹੈ, ਇਹਨੂੰ ਵਰਤੋ, ਵਰਤ ਕੇ ਦੇਖੋ ਤੇ ਜਿਹੜਾ ਯੂਰੀਆ ਵੀ ਘਟਾਉਣਾ, ਡੀਪੀ ਵੀ ਘਟਾਉਣਾ, ਸਾਰਿਆਂ ਨੇ ਇਹ ਬੇਨਤੀ ਨੂੰ ਪ੍ਰਵਾਨ ਕਰੋ। ਤੇ ਸਾਡੇ ਗੁਰਚਰਨ ਸਿੰਘ ਆ, ਜੇ ਕੋਈ ਬਿਲਾਸਪੁਰ ਪਿੰਡ ਆ, ਇਹਨਾਂ ਨੇ ਬਾੜੀਆਂ ਦੇ ਵਿੱਚ ਬੀਜੀ ਆ। ਆ ਇਹਨਾਂ ਦੇ ਛੋਟੇ ਭਰਾ ਆ ਬਿੰਦਾ ਜੀ, ਇਹ ਜਿਹੜਾ ਹੈ ਇਹ ਵੀ ਹਰਦਮ ਜਿਹੜੇ ਆ ਖੇਤਾਂ ਦੇ ਵਿੱਚ ਹੀ ਰਹਿੰਦੇ ਆ। ਇਸ ਕਰਕੇ ਜਿਹੜੀ ਆ ਮਿਹਨਤ ਕਰਨੀ ਜਿਹੜੀ ਆ ਜ਼ਰੂਰੀ ਆ, ਮਿਹਨਤ ਦੇ ਨਾਲੇ ਫਲ ਲੱਗਦਾ। ਇਸ ਕਰਕੇ ਸਾਡੇ ਸੁਲੇਮਾਨ ਮ੍ਰਿਤ ਜੀ ਆਏ ਨੇ, ਡਾਕਟਰ ਸਾਹਿਬ ਨੇ ਇਹਨਾਂ ਨੂੰ ਸਮਝਾਇਆ ਵੀ ਆ ਵੀ ਗਾਹਾਂ ਕਿੱਦਾਂ ਝੋਨੇ ਦੇ ਵਿੱਚ ਪਾਉਣਾ ਤੇ ਮੀਟਿੰਗ ਵੀ ਅੱਜ ਕੀਤੀ ਆ। ਤੇ ਮੀਟਿੰਗ ਹੁਣ ਇੱਥੇ ਆਪਾਂ ਸਾਰਿਆਂ ਨੂੰ ਫਤਿਹ ਬੁਲਾਉਂਦੇ ਆ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।